ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukhlattia channel ਦੇ ਨਾਲ। 9 ਅਕਤੂਬਰ 2025 ਸਵੇਰ ਦੇ ਆਪਾਂ ਤੁਹਾਨੂੰ 6 ਵਜੇ ਦੀ ਰਿਪੋਰਟ ਦਿਆਂਗੇ। ਪੌਂਗ ਡੈਮ ਦੇ ਵਿੱਚ ਕਿੰਨਾ ਪਾਣੀ ਇਨਫਲੋ ਕਰ ਰਿਹਾ, ਕਿੰਨਾ ਆਊਟਫਲੋ ਕੀਤਾ ਜਾ ਰਿਹਾ, ਭਾਖੜਾ ਡੈਮ ਦੇ ਵਿੱਚ ਕਿੰਨਾ ਪਾਣੀ ਇਨਫਲੋ ਕਰ ਰਿਹਾ, ਕਿੰਨਾ ਆਊਟਫਲੋ ਕੀਤਾ ਜਾ ਰਿਹਾ, Harike ਹੈੱਡਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ, ਕਿੰਨਾ ਜਿਹੜਾ ਅਗਲੇ ਪਾਸੇ ਛੱਡਿਆ ਜਾ ਰਿਹਾ। ਥੋੜਾ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਦਾ ਕਿ Harike ਹੈੱਡਵਰਕਸ ਤੇ ਪਾਣੀ ਜਿਹੜਾ ਘਟਣਾ ਸ਼ੁਰੂ ਹੋ ਚੁੱਕਾ, ਡੈਮਾਂ ਦੇ ਵਿੱਚੋਂ ਵੀ ਪਾਣੀ ਜਿਹੜਾ ਲਗਾਤਾਰ ਘਟਾ ਕੇ ਛੱਡਿਆ ਜਾ ਰਿਹਾ। ਪਾਣੀ ਇੱਕ ਦੋ ਦਿਨਾਂ ਦੇ ਵਿੱਚ ਜਿਹੜੀਆਂ ਜਗ੍ਹਾ ਤੇ ਪਾਣੀ ਫੈਲ ਚੁੱਕਾ ਸੀ ਉਹ ਘਟ ਜਾਵੇਗਾ, ਮਤਲਬ ਕਿ ਲਹਿ ਜਾਵੇਗਾ। ਸੋ ਤੁਸੀਂ ਕਮੈਂਟਾਂ ਵਿੱਚ ਇਹ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ, ਕਮੈਂਟਾਂ ਵਿੱਚ ਜ਼ਰੂਰ ਦੱਸੋ। ਸਤਲੁਜ ਦਰਿਆ ਦੇ ਕੰਢੇ ਦੇਖ ਰਹੇ ਹੋ, ਬਿਆਸ ਦਰਿਆ ਦੇ ਕੰਢੇ ਦੇਖ ਰਹੇ ਹੋ, ਤਾਂ ਆਪਣੇ ਆਪਣੇ ਏਰੀਏ ਦਾ ਸਾਰਾ ਜਿਹੜਾ ਡਾਟਾ ਉਹ ਜ਼ਰੂਰ ਦੱਸੋ। ਤੁਹਾਡੇ ਦੇ ਵਿੱਚ ਪਾਣੀ ਦੀ ਸਥਿਤੀ ਕੀ ਚੱਲ ਰਹੀ ਹੈ, ਲਹਿ ਰਿਹਾ ਜਾਂ ਚੜ੍ਹ ਰਿਹਾ। ਸੋ ਹੋਰ ਤੁਸੀਂ ਕਿਹੜੇ ਇਲਾਕੇ ਦੇ ਵਿੱਚੋਂ ਦੇਖ ਰਹੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੀ ਕੀ ਸਥਿਤੀ ਚੱਲ ਰਹੀ ਆ, ਇਹ ਵੀ ਜ਼ਰੂਰ ਦੱਸੋ। ਸੋ ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਆਪਣਾ YouTube channel Sukh Lattia follow subscribe ਜ਼ਰੂਰ ਕਰ ਲਓ। ਆਪਾਂ ਤੁਹਾਨੂੰ ਪਲ ਪਲ ਦੀ ਜਿਹੜੀ ਰਿਪੋਰਟ ਉਹ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਜੇਕਰ ਅੱਜ ਆਪਾਂ ਗੱਲ ਕਰੀਏ 9 ਅਕਤੂਬਰ 2025 ਸਵੇਰੇ 6 ਵਜੇ ਦੀ ਪੌਂਗ ਡੈਮ ਦੀ, ਤਾਂ ਪੌਂਗ ਡੈਮ ਦਾ ਟੋਟਲ ਪਾਣੀ ਰੱਖਣ ਦੀ ਸਮਤਾ 1400 ਫੁੱਟ ਆ, ਜਿਹੜਾ ਕਿ ਅੱਜ ਸਵੇਰੇ 1384.11 ਫੁੱਟ ਤੇ ਚੱਲ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 12,681 ਕਿਊਸਿਕ ਪਾਣੀ ਐਵਰੇਜ ਡਾਟਾ ਦੇ ਵਿੱਚ ਇਨਫਲੋ ਹੋ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ 17,407 ਕਿਊਸਿਕ ਪਾਣੀ ਐਵਰੇਜ ਡਾਟੇ ਦੇ ਵਿੱਚੋਂ ਆਊਟਫਲੋ ਕੀਤਾ ਜਾ ਰਿਹਾ ਪੌਂਗ ਡੈਮ ਤੋਂ। ਜੇਕਰ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ ਇਨਫਲੋ 17,407 ਕਿਊਸਿਕ ਹੋ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ 17,407 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕੀਤਾ ਜਾ ਰਿਹਾ ਐਕਚੁਅਲ ਡਾਟਾ ਦੇ ਪੌਂਗ ਡੈਮ ਦੇ। ਜੇਕਰ ਭਾਖੜਾ ਡੈਮ ਦੀ ਸਵੇਰ ਦੀ 6 ਵਜੇ ਦੀ ਰਿਪੋਰਟ ਦੇਖੀਏ ਤਾਂ ਟੋਟਲ ਪਾਣੀ ਰੱਖਣ ਦੀ ਸਮਤਾ ਭਾਖੜਾ ਡੈਮ ਦੀ 1680 ਫੁੱਟ ਆ, ਜਿਹੜਾ ਕਿ ਅੱਜ ਸਵੇਰੇ 6 ਵਜੇ 1670.02 ਫੁੱਟ ਤੇ ਚੱਲ ਰਿਹਾ। ਜੇਕਰ ਇਸ ਵਿੱਚ ਪਾਣੀ ਆਉਣ ਦਾ ਇਨਫਲੋ ਦੀ ਗੱਲ ਕਰੀਏ 19,242 ਕਿਊਸਿਕ, ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 27,800 ਕਿਊਸਿਕ ਜਿਹੜਾ ਪਾਣੀ ਆ ਆਊਟਫਲੋ ਕੀਤਾ ਜਾ ਰਿਹਾ, ਜਿਹੜਾ ਕਿ ਨੰਗਲ ਡੈਮ ਦੇ ਵਿੱਚ ਜਾਵੇਗਾ। ਉਸ ਤੋਂ ਬਾਅਦ ਇਹ ਜਿਹੜਾ ਦੋ ਨਹਿਰਾਂ ਦੇ ਵਿੱਚ ਟਰਾਂਸਫਰ ਹੋਵੇਗਾ। ਉਸ ਤੋਂ ਬਾਅਦ ਜਿਹੜਾ ਕੁਝ ਜਿਹੜਾ ਪਾਣੀ ਆ ਸਤਲੁਜ ਦਰਿਆ ਦੇ ਵਿੱਚ ਆਵੇਗਾ। ਹੁਣ ਆਪਾਂ ਗੱਲ ਕਰਦੇ ਹਾਂ Harike ਦੀ ਅਪਡੇਟ, ਜਿੱਥੇ ਸਤਲੁਜ ਦਾ ਤੇ ਬਿਆਸ ਦਾ ਜਿਹੜਾ ਸੰਗਮ ਹੁੰਦਾ। Harike ਦੀ ਅਪਡੇਟ ਦੇਖੀਏ ਤਾਂ ਜਿਹੜਾ ਅਪਸਟ੍ਰੀਮ ਪਾਣੀ 70,960 ਕਿਊਸਿਕ ਪਾਣੀ ਅਪਸਟ੍ਰੀਮ ਹੋ ਰਿਹਾ, ਜਿਹੜਾ ਕੱਲ੍ਹ ਲਗਭਗ ਲੱਖ ਦੇ ਕਰੀਬ ਸੀਗਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ 51,249 ਕਿਊਸਿਕ ਜਿਹੜਾ ਪਾਣੀ ਉਹ ਡਾਊਨਸਟ੍ਰੀਮ ਕੀਤਾ ਜਾ ਰਿਹਾ Harike ਹੈੱਡਵਰਕਸ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 6820 ਕਿਊਸਿਕ ਪਾਣੀ ਫਿਰੋਜ਼ਪੁਰ ਫੀਡਰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 12,791 ਕਿਊਸਿਕ ਪਾਣੀ ਜਿਹੜਾ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਜਿਹੜਾ Harike ਦਾ ਪੌਂਡ ਲੈਵਲ ਆ 687.15 ਫੁੱਟ ਤੇ ਚੱਲ ਰਿਹਾ। ਸੋ ਇਦਾਂ ਦੀਆਂ ਜਾਣਕਾਰੀਆਂ ਦੇਖਣ ਲਈ ਤੁਸੀਂ Sukhlattia YouTube channel subscribe ਕਰਕੇ ਰੱਖ ਲਓ। ਆਪਾਂ ਤੁਹਾਨੂੰ ਪਲ ਪਲ ਦੀ ਜਿਹੜੀ ਸਹੀ ਜਾਣਕਾਰੀ ਉਹ ਅੱਗੇ ਵੀ ਕਈ ਸਾਲਾਂ ਤੋਂ ਪ੍ਰੋਵਾਈਡ ਕਰਵਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਲੋੜ ਪੈਂਦੀ ਤਾਂ ਵੀ ਆਪਾਂ ਜਿਹੜੀ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਵੀਡੀਓ ਜਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।